ਪੰਜਾਬ ਸਰਕਾਰ ਮੁਰਦਾਬਾਦ! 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 ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗੂੰਗੀ ਬੋਲੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਾਈ ਇੱਧਰ ਆ ਜਾਓ, ਇੱਧਰ ਆ ਜਾਓ ਬਾਈ, ਇੱਧਰ, ਇੱਧਰ ਆ ਜਾਓ। ਪੰਜਾਬ ਸਰਕਾਰ ਮੁਰਦਾਬਾਦ! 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 ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ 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 ਮੁਰਦਾਬਾਦ! ਪੰਜਾਬ ਸਰਕਾਰ
ਲੋਕੜੀ ਭਰੀ ਬੈਠੇ ਆ।
ਕੀਤਾ ਜਾ ਰਿਹਾ ਤੇ ਜਿੰਨੇ ਤਮਾਮ ਲੀਡਰਸ਼ਿਪ ਇੱਥੇ ਪਹੁੰਚੀ ਹੈ, ਤਮਾਮ ਯੂਥ ਇੱਥੇ ਪਹੁੰਚੀ ਹੈ, ਸਾਰੀ।
ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਪਏ ਆ, ਆਏ ਦਿਨ ਕਤਲ ਹੋ ਰਹੇ ਨੇ, ਮਰਡਰ, ਜੋ ਨਸ਼ੇ ਨਾਲ ਮੌਤਾਂ ਹੋ ਰਹੀਆਂ, ਉਹਦੇ ਕਰਕੇ ਅੱਜ ਅਸੀਂ ਜਿਹੜਾ ਪੰਜਾਬ ਯੂਥ ਕਾਂਗਰਸ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਹੈੱਡਕੁਆਟਰਾਂ ਦੇ ਉੱਪਰ ਜਿਹੜਾ ਧਰਨਾ ਦਿੱਤਾ ਹੈ। ਅੱਜ ਇੱਥੇ ਪੰਜਾਬ ਦੇ ਜਿਹੜੇ ਪ੍ਰਧਾਨ ਆ ਮੋਹਿਤ ਮਹਿੰਦਰਾ ਜੀ ਦੀ ਰਹਿਨੁਮਾਈ ਹੇਠ ਸਾਡੇ ਫਰੀਦਕੋਟ ਦੇ ਸਾਬਕਾ ਵਿਧਾਇਕ ਕਿੱਕੀ ਢਿੱਲੋਂ ਜੀ ਤੇ ਮੇਰੇ ਜਿਹੜੇ ਹਲਕੇ ਦੇ ਤਿੰਨੋਂ ਪ੍ਰਧਾਨ ਹੈ, ਗੁਰਲਾਬ ਜੀ, ਬੂਟਾ ਜੀ ਤੇ ਹੈਪੀ ਜੀ, ਅਸੀਂ ਸਾਰਿਆਂ ਨੇ ਅੱਜ ਆਪਦੇ ਸਾਥੀਆਂ ਨਾਲ ਇਕੱਠੇ ਹੋ ਕੇ ਇੱਕ ਸਾਡੇ ਜਿਹੜੇ ਇੰਚਾਰਜ ਨੇ ਜ਼ਿਲ੍ਹੇ ਦੇ ਰਣਜੀਤ ਜੀ, ਇਹ ਵੀ ਆਏ ਆ। ਅੱਜ ਅਸੀਂ ਪ੍ਰਦਰਸ਼ਨ ਕੀਤਾ ਹੈ ਵੀ ਜਿਹੜੀ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਪਏ ਨੇ ਬਹੁਤ ਮਾੜੇ ਨੇ। ਆਏ ਦਿਨ ਜਿਹੜਾ ਗੁੰਡਾਗਰਦੀ ਦਾ ਰਾਜ ਹੋਇਆ ਪਿਆ, ਪੁਲਿਸ ਦਾ ਰਾਜ ਪੰਜਾਬ ਦੇ ਵਿੱਚ ਨਹੀਂਗਾ। ਸੋ ਉਹਦੇ ਕਰਕੇ ਅਸੀਂ ਸਰਕਾਰ ਨੂੰ ਜਗਾਉਣ ਲਈ ਅੱਜ ਅਸੀਂ ਧਰਨਾ ਲਾਇਆ ਤੇ ਪੁਤਲਾ ਫੂਕਿਆ ਸਰਕਾਰ ਦਾ।
ਕੀ ਲੱਗਦਾ ਤੁਹਾਡੇ ਪੁਤਲਾ ਫੂਕਣ ਨਾਲ?
ਨਾ, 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 ਕੋਈ ਫਰਕ ਨਹੀਂ ਪੈਣਾ, ਪਰ ਸਾਡਾ ਫਰਜ਼ ਬਣਦਾ ਨੌਜਵਾਨਾਂ ਦਾ ਵੀ ਜਿਹੜੀ ਸਰਕਾਰ ਨੂੰ ਕੋਈ ਜਗਾਈਏ। ਪਰ ਮੈਨੂੰ ਨਹੀਂ ਲੱਗਦਾ ਕੋਈ, ਕਿਉਂਕਿ 4 ਸਾਲ ਹੋ ਗਏ ਆ ਉਹੀ ਸਰਕਾਰ ਕੋਲੇ ਤਾਂ ਕੈਪਟਨ ਉਹਦੇ ਭਗਵੰਤ ਮਾਨ ਨੂੰ, ਭਗਵੰਤ ਮਾਨ ਕੋਲੇ ਇੱਕ ਹੀ ਗੱਲ ਹੈ ਵੀ ਬਾਦਲ ਨੇ ਆਹ ਕੀਤਾ, ਕੈਪਟਨ ਨੇ ਇਹ ਕੀਤਾ, ਵੀ ਤੂੰ 4 ਸਾਲਾਂ ਦੇ ਵਿੱਚ ਕੀ ਕੀਤਾ, ਉਹ ਉਹਦੇ ਕੋਲੇ ਕੋਈ ਜਵਾਬ ਨਹੀਂ ਹੈਗਾ। ਸੋ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਪਏ ਆ ਕਿ ਹੁਣ ਗੱਲ ਉਹ ਹੋ ਗਈ ਵੀ ਕਬੱਡੀ ਟੂਰਨਾਮੈਂਟ ਜੇ ਤੁਸੀਂ ਕਰਾਉਣਾ ਹੈ ਨਾ, ਤਾਂ ਤੁਹਾਨੂੰ ਐਸਐਸਪੀ ਜਾਂ ਡੀਸੀ ਕੋਲੇ ਜਾਣ ਦੀ ਲੋੜ ਨਹੀਂਗਾ, ਤੁਹਾਨੂੰ ਆਪਦੇ ਜਿਹੜੇ ਨੇੜੇ ਦੇ ਜਿਹੜੇ ਵੱਡੇ ਗੈਂਗਸਟਰ ਕੋਲੇ ਜਾਣਾ ਪੈਣਾ ਤੇ ਉਹਦੀ ਜਾ ਕੇ ਮਿੰਨਤ ਤਰਲਾ ਕਰਨਾ ਪੈਣਾ ਵੀ ਅਸੀਂ ਟੂਰਨਾਮੈਂਟ ਕਰਾਉਣਾ ਤੇ ਸਾਨੂੰ ਕਰਾ ਲੈਣ ਦੇ, ਤਾਂ ਜਾ ਕੇ ਜਿਹੜਾ ਟੂਰਨਾਮੈਂਟ ਸਫਲ ਹੋਣਾ ਹੈ, ਨਹੀਂ ਤਾਂ ਤੁਹਾਡੇ ਟੂਰਨਾਮੈਂਟ ਤੇ ਗੋਲੀਆਂ ਚੱਲਣਗੀਆਂ। ਇਹ ਤੁਸੀਂ ਦੇਖਿਆ ਹੀ ਆ ਪਿਛਲੇ ਦਿਨਾਂ ਦੇ ਵਿੱਚ ਕਿੰਨੇ ਕਤਲ ਹੋ ਗਏ ਟੂਰਨਾਮੈਂਟਾਂ ਤੇ। ਸੋ ਪੰਜਾਬ ਦੀ ਜਿਹੜੀ ਮਾਂ ਖੇਡ ਕਬੱਡੀ ਆ, ਉਹਨੂੰ ਖਤਮ ਕਰਨ ਤੇ ਤੁਲੀ ਹੋਈ ਆ ਜਿਹੜੀ ਪੰਜਾਬ ਸਰਕਾਰ।